ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਲਾਈਵ ਹੋਣ ਦਾ ਮਕਸਦ ਆ, ਮੇਰੇ ਬਹੁਤ ਹੀ ਸਤਿਕਾਰਯੋਗ ਉਸਤਾਦਾਂ ਦੀ ਦੁਨੀਆ ਦੇ ਵਿੱਚੋਂ ਵਧੀਆ ਕਲਾ ਦੇ ਧਨੀ, ਕਲਾ ਦਾ ਖਜ਼ਾਨਾ ਢਾਡੀ ਬਲਦੇਵ ਸਿੰਘ ਜੀ ਬਿੱਲੂ ਲੌਂਗੋਵਾਲ, ਜਿਨ੍ਹਾਂ ਤੇ ਬੜੀ ਅਪਾਰ ਕਿਰਪਾ ਗੁਰੂ ਮਹਾਰਾਜ ਦੀ ਹੋਈ ਹੈ। ਸੰਤ ਬਾਬਾ ਅਤਰ ਸਿੰਘ ਜੀ ਦੇ ਸਥਾਨ ਦੇ ਉੱਪਰ ਢਾਡੀ ਦਰਬਾਰ ਹੋ ਕੇ ਹਟਿਆ, ਜੋ ਆਏ ਸਾਲ ਹੁੰਦਾ ਹੈ, ਜਿਸ ਦੇ ਵਿੱਚ ਢਾਡੀ ਬਲਦੇਵ ਸਿੰਘ ਬਿੱਲੂ ਲੌਂਗੋਵਾਲ ਦੀ ਢਾਡੀ ਜਥੇ ਦਾ ਪਹਿਲਾ ਨੰਬਰ। ਦੇਖੋ, ਬਾਰਾਂ ਪੰਦਰਾਂ ਜਥੇ ਸੀ, ਬੜਾ ਟਫ ਮੁਕਾਬਲਾ ਸੀ, ਪਰ ਗੁਰੂ ਰਾਮਦਾਸ ਪਾਤਸ਼ਾਹ ਦੀ, ਗੁਰੂ ਹਰਗੋਬਿੰਦ ਪਾਤਸ਼ਾਹ ਦੀ ਐਸੀ ਕਿਰਪਾ ਹੋਈ ਕਿ ਜੱਥਾ ਪਹਿਲੇ ਨੰਬਰ ਤੇ ਆਇਆ। ਬਹੁਤ ਬਹੁਤ ਮੁਬਾਰਕਾਂ ਸਮੁੱਚੇ ਜਥੇ ਨੂੰ। ਬੜਾ ਵਿਦਵਤਾ ਦਾ ਧਨੀ ਜੱਥਾ, ਬੜਾ ਆਗਿਆਕਾਰੀ, ਬੜਾ ਵਧੀਆ ਲੋਕਾਂ ਦੇ ਵਿੱਚ ਲੋਕਪ੍ਰਿਆ ਵਾਲਾ ਜੱਥਾ। ਸੋ ਬੇਨਤੀ ਆ ਕਿ ਪਹਿਲੀ ਗੱਲ ਤਾਂ ਤੁਹਾਨੂੰ ਪਤਾ ਅੱਜ ਕੱਲ ਢਾਡੀ ਲਾਈਨ ਨੂੰ ਕੋਈ ਅਪਣਾ ਨਹੀਂ ਰਿਹਾ ਤੇ ਨਾ ਹੀ ਕਿਤੇ ਕੋਈ ਜ਼ਿਆਦਾ ਜੇਕਰ ਦੇਖਿਆ ਜਾਵੇ ਸਤਿਕਾਰ ਕੀਤਾ ਜਾਂਦਾ, ਕਿਉਂਕਿ ਸਾਡੀ ਅੱਜ ਕਹਿ ਸਕਦੇ ਆ ਵੀ ਪੀੜ੍ਹੀ ਜਾਂ ਸਾਡੇ ਅੱਜ ਸਰਮਾਏਦਾਰ ਨੇ ਜਿਹੜੇ, ਉਹ ਵੀ ਇਹ ਚੀਜ਼ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰ ਰਹੇ ਨੇ, ਪੱਖਪਾਤ ਕਰ ਜਾਂਦੇ ਨੇ ਜਾਂ ਕਹਿ ਦਿੰਦੇ ਨੇ ਵੀ ਢਾਡੀ ਆ। ਪਰ ਮਸਤੂਆਣਾ ਸਾਹਿਬ ਦੇ ਸਥਾਨ ਦੇ ਉੱਪਰ ਇਕੱਤੀ ਹਜ਼ਾਰ ਰੁਪਏ ਢਾਡੀ ਜਥੇ ਨੇ ਇਨਾਮ ਪ੍ਰਾਪਤ ਕੀਤਾ। ਬਹੁਤ ਬਹੁਤ ਧੰਨਵਾਦ ਸਮੁੱਚੇ ਮਸਤੂਆਣਾ ਸਾਹਿਬ ਦੇ ਪ੍ਰਬੰਧ ਦਾ ਵੀ, ਜਿਨ੍ਹਾਂ ਨੇ ਵਧੀਆ ਸ਼ਾਨਦਾਰ ਇਹ ਵਧੀਆ ਸੋਚ ਨੂੰ ਪਹਿਲ ਦੇ ਆਧਾਰ ਤੇ ਰੱਖਿਆ ਗਿਆ। ਸੋ ਬੇਨਤੀ ਹੈ ਕਿ ਇਦਾਂ ਦੇ ਢਾਡੀ ਦਰਬਾਰ ਹੋਣੇ ਚਾਹੀਦੇ ਨੇ, ਕਿਉਂਕਿ ਸਾਨੂੰ ਸਾਡੀ ਢਾਡੀ ਕਲਾ ਨੂੰ ਸਾਂਭ ਕੇ ਰੱਖਣ ਦੀ ਲੋੜ ਆ। ਬਾਬਾ ਨੱਥਾ ਤੇ ਅਬਦੁੱਲਾ, ਕਿਉਂਕਿ ਇਹ ਪਹਿਲੇ ਢਾਡੀ ਹੋਏ ਸਨ, ਨੱਥਾ ਤੇ ਅਬਦੁੱਲਾ, ਕਿਉਂਕਿ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਸਿਰ ਤੇ ਥਾਪੜਾ ਸਾਨੂੰ ਬਹੁਤ ਹੀ ਮਾਣ ਸਤਿਕਾਰ ਬਖਸ਼ਿਆ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ। ਫਿਰ ਕਿਉਂ ਨਾ ਸਾਡਾ ਵੀ ਫਰਜ਼ ਬਣਦਾ ਕਿ ਇਹ ਕਲਾ ਨੂੰ ਸਾਂਭ ਕੇ ਰੱਖਿਆ ਜਾਵੇ। ਜਿੱਥੇ ਢਾਡੀ ਬਲਦੇਵ ਸਿੰਘ ਜੀ ਲੌਂਗੋਵਾਲ ਕਲਾ ਦਾ ਖਜ਼ਾਨਾ ਵੰਡ ਰਹੇ ਨੇ, ਬਹੁਤ ਬੱਚੇ, ਦਸ ਵੀ ਇਹਨਾਂ ਦਾ ਵਿਦਿਆਰਥੀ ਆ, ਬਹੁਤ ਕੁਝ ਇਹਨਾਂ ਕੋਲੋਂ ਸਿੱਖਿਆ, ਬੜਾ ਪਿਆਰ ਵਾਲਾ ਜੱਥਾ। ਸੋ ਮੈਂ ਇੰਨਾ ਕੁਝ ਕਹਿੰਦਾ ਹੋਇਆ ਦੁਬਾਰਾ ਫਿਰ ਸਮੁੱਚੇ ਜੱਥੇ ਨੂੰ ਦਾਸ ਢਾਡੀ ਦਵਿੰਦਰ ਸਿੰਘ ਭੌਰਾ ਲਾਲੀ ਗੋਸਲ ਵੱਲੋਂ ਲੱਖ ਲੱਖ ਮੁਬਾਰਕਾਂ। ਗੁਰੂ ਮਹਾਰਾਜ ਕਿਰਪਾ ਰੱਖਣ, ਇਸੇ ਤਰ੍ਹਾਂ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ, ਹੋਰ ਬੁਲੰਦੀਆਂ ਨੂੰ ਛੂਹਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।